ਬਾਈ, ਗਰਮੀ ਬਹੁਤ ਪੈਣ ਲੱਗ ਗਈ, ਬਹੁਤ ਜ਼ਿਆਦਾ ਪੈ ਰਹੀ ਹੈ ਗਰਮੀ। ਚੱਲ ਕੇ ਕਬਾੜੀਏ ਨੂੰ ਦੇ ਕੇ।
ਕੀ ਹਾਲ ਆ ਬਾਈ?
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕਿੱਧਰ ਤੁਰੇ ਫਿਰਦੇ ਹੋ? ਹੋਰ
ਬਾਈ ਜੀ, ਕਬਾੜੀਏ ਨੂੰ ਮਸ਼ੀਨ ਦੇਣ ਚੱਲਿਆ ਜੀ।
ਇਹ ਕਿਵੇਂ?
ਅਸੀਂ ਇਹ ਦੇ ਕੇ ਤੇ ਅਸੀਂ ਕੂਲਰ ਲੈ ਕੇ ਆਉਣਾ ਹੈਗਾ।
ਕਬਾੜੀਏ ਨੂੰ ਦੇ ਕੇ?
ਕਬਾੜੀਏ ਨੂੰ ਦੇ ਕੇ ਜੀ।
ਕਿੰਨੇ ਦੀ ਕੱਟੂ ਕਬਾੜੀਆ ਇਹ?
ਇਹ 500-600 ਦੀ ਕੱਟੂਗਾ ਜੀ।
ਤੇ ਫਿਰ ਯਾਰ ਕੂਲਰ ਹੀ ਲੈ, ਤੁਹਾਨੂੰ ਹੀ ਦਵਾ ਦੇਣੇ ਕੂਲਰ ਆਪਾਂ।
ਕੂਲਰ ਕਿਸ਼ਤਾਂ ਤੇ ਨਹੀਂ, ਮਸ਼ੀਨਾਂ ਦੇ, ਮਸ਼ੀਨ ਹੀ ਦੇਣਗੇ ਇਹਦੇ ਬਦਲੇ।
ਉਹ ਨਹੀਂ, ਤੁਸੀਂ ਆਹ ਮਸ਼ੀਨ ਦੇ ਦਿਓ, ਤੁਹਾਨੂੰ ਕੂਲਰ ਦਵਾ ਦੇਣਾ ਕਿਸ਼ਤਾਂ ਤੇ।
ਕੂਲਰ ਕਿਸ਼ਤਾਂ ਦੇ ਦੇਣਗੇ?
ਹਾਂ।
ਦਵਾ ਦਿਓ ਬਾਈ ਜੀ, ਸਾਡੇ ਗਰਮੀ ਬਹੁਤ ਪੈ ਰਹੀ ਹੈ।
ਪਹਿਲਾਂ ਵਾਲਾ ਕੰਮ ਖਤਮ ਹੋ ਗਿਆ, ਮਸ਼ੀਨ ਦੇ ਵੱਟੇ ਮਸ਼ੀਨ, ਉਹ ਮਸ਼ੀਨ ਵੱਟੇ ਕੂਲਰ ਦਵਾ ਦੇਣਾ ਤੁਹਾਨੂੰ ਮੈਂ।
ਬਾਈ ਜੀ, ਸਾਨੂੰ ਹੋਰ ਕੀ ਚਾਹੀਦਾ ਲੈ?
ਹਾਂ, ਚੱਕ ਲੈ।
ਗਰਮੀ ਬਹੁਤ ਪੈ ਰਹੀ ਹੈ, ਸਾਨੂੰ ਤਾਂ ਕੂਲਰ ਚਾਹੀਦਾ ਹੈਗਾ।
ਆ ਜਾ, ਆ ਜਾ।
ਕੂਲਰ ਦਵਾ ਦਿਓ ਸਾਨੂੰ।
ਦਵਾ ਦੇਣੇ, ਦਵਾ ਦੇਣੇ ਆ। ਆਹ ਤਾਂ ਤੁਹਾਡੀ ਓਨੇ ਦੀ 5000 ਦੀ ਕਟਵਾ ਦਿਆਂਗੇ ਆਪਾਂ ਆਹੀ ਮਸ਼ੀਨ ਤੁਹਾਡੀ, ਹਾਂ।
ਅੱਛਾ ਜੀ। 5000 ਦੀ?
ਹਾਂ, ਤੇ ਹੋਰ।
ਠੀਕ ਹੈ ਜੀ, ਫਿਰ ਤਾਂ ਥੋੜੇ ਹੋਰ ਪੈਸੇ ਪਾ ਕੇ ਹੀ ਲੈ ਲੈ।
ਆਹ ਦੁਕਾਨ ਆ ਗਈ, ਦੇਖੋ, ਆਹ ਦੁਕਾਨ ਆ ਪਟੇਲਾ ਇੰਸਟਾਲਮੈਂਟ ਹਾਊਸ ਵਾਲੇ, ਇਹ ਦੇ ਦਿੰਦੇ ਬਈ। ਆ ਜਾ, ਚੱਕ ਲਿਆ, ਇੱਥੇ ਰੱਖ ਲਓ ਸਾਈਡ ਤੇ ਲਿਆ ਕੇ, ਇੱਧਰ ਰੱਖ ਦਿਓ, ਇੱਥੇ, ਇੱਥੇ ਤਾਂ ਚੜਾ ਲਾ, ਇੱਥੇ ਰੱਖ ਦੇ। ਤੇ ਆ ਬਾਈ ਨਾ ਆਪਾਂ ਤੁਹਾਨੂੰ ਦਵਾ ਦੇਣੇ ਆ, ਇਹਦੀ ਸਾਈਡ ਤੇ ਹੀ ਲਾ ਲਾ ਬਸ, ਇੱਥੇ ਪਈ ਰਹਿਣ ਦਿਓ, ਨਾਲ ਹੀ ਆ ਜਾਓ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਬਹੁਤ ਵਧੀਆ ਬਾਈ ਜੀ, ਤੁਸੀਂ ਸੁਣਾਓ?
ਉਹ ਬਈ ਉਹ ਸਕੀਮ ਚੱਲੀ ਜਾਂਦੀ ਆਪਣੀ, ਉਹ ਪੁਰਾਣੇ ਵੱਟੇ ਜਿਹੜਾ ਨਵਾਂ ਸਮਾਨ ਦੇ ਦਿੰਦੇ ਹੋ?
ਹਾਂਜੀ ਹਾਂ, 5000 ਵਾਲੀ।
ਹਾਂ।
ਹੈਗੀ ਹੈ ਜੀ।
ਉਹ ਆਪਾਂ ਨਾ ਉਹ ਵਾਸ਼ਿੰਗ ਮਸ਼ੀਨ ਆ ਬਾਈ ਵਰਗੇ ਚੱਕੀ ਜਾਂਦੇ ਸੀਗੇ, ਤੇ ਮੈਂ ਕਿਹਾ ਕੂਲਰ ਬਾਈ ਹੁਣੀ ਦੇ ਦਿੰਦੇ ਆ ਨਾ, ਤੁਸੀਂ ਤਾਂ ਕੂਲਰ ਦੇ ਦਿੰਦੇ ਹੋ।
ਦੇ ਦਿੰਦੇ ਆ ਜੀ, ਮਸ਼ੀਨ ਵੱਟੇ ਕੂਲਰ ਲੈ ਲਓ, ਫਰਿੱਜ ਲੈ ਲਓ, ਏਸੀ ਲੈ ਲਓ।
ਬਸ।
5000 ਚ।
5000 ਚ ਕੱਟੀ ਜੀ, 5000।
5000 ਚ ਜੀ, 5000।
ਗਰਮੀ ਬਹੁਤ ਪੈ ਰਹੀ ਹੈ ਵੀਰ ਜੀ, ਸਾਨੂੰ ਕੂਲਰ ਦੇ ਦਿਓ ਸਾਨੂੰ।
ਦੇਖੋ, ਆ ਜਾਓ, ਕੂਲਰ ਦਿਖਾਓ ਵੀ ਕੂਲਰ।
ਆ ਜਾਓ, ਕੂਲਰ ਦੇਖੀਏ।
ਆ ਜਾਓ।
ਆਹ ਕੂਲਰ ਤੁਸੀਂ ਦੇਖੋ, ਵੱਡੇ ਵੱਡੇ ਕੂਲਰ ਮਿਲ ਜਾਣੇ ਆ ਹਨਾ ਬਈ ਇਹ?
ਵੱਡੇ ਲਓ।
ਆਹ ਦੇਖ ਲਓ, ਆਹ ਵਾਲੇ, ਆਹੀ ਕੂਲਰ ਹੈ ਜੀ?
ਆਟੋ ਗ੍ਰਿਲ ਆ ਇਹ।
ਅੱਛਾ।
ਆਹ ਮਿਲ ਜੂ ਸਾਡੇ ਕੋਲ ਜੰਬੋ ਕੂਲਰ ਵੱਡਾ।
ਆਹ ਵੱਡਾ ਸਾਰਾ?
ਹਾਂਜੀ।
ਆਹ ਤਾਂ ਹਵਾ ਖਾਸੀ ਦਊ ਬਈ ਹਨਾ?
ਚਾਰ ਪੱਲਿਆਂ ਵਾਲੀ, 100 ਫੁੱਟ ਦੀ ਹਵਾ ਦਿੰਦਾ ਜੀ ਇਹ।
ਆਹ ਵਾਲਾ?
ਹਾਂਜੀ।
ਕੂਲਰ ਹੀ ਬੜਾ ਵੱਡੇ ਵੱਡੇ ਆਉਣ ਲੱਗ ਗਏ ਜੀ।
ਲਓ ਜੀ, ਚਾਰ ਪੱਲੇ, ਡਬਲ ਫਿਲਟਰ।
ਅੱਛਾ।
ਫਾਈਬਰ ਦਾ ਪੱਲਾ।
ਹਾਂ।
ਦੋ ਪੰਪ।
ਅੱਛਾ, ਦੋ ਪੰਪ ਲੱਗੇ ਇਹਦੇ 'ਚ?
ਚਾਰ ਪੱਲਿਆਂ ਨੂੰ ਦੋ ਪੰਪ ਲਾਏ ਆ ਜੀ।
ਅੱਛਾ।
ਕੂਲਿੰਗ ਫੁੱਲ।
ਇਹ ਤਾਂ ਬਈ ਹਵਾ ਬਹੁਤ ਦਿੰਦਾ ਉਹ ਮੈਨੂੰ ਲੱਗਦਾ ਹਨਾ?
ਮੈਂ ਕਹਿੰਦਾ ਠੰਡ ਲੱਗਣ ਲਾ ਦੂ ਗਰਮੀ।
ਕੂਲਰ ਹੀ ਬਹੁਤ ਤਗੜਾ
ਲੈਣਾ ਪਵੇ, ਜ਼ਿੰਮੇਵਾਰੀ ਆ। ਆਹ ਦੇਖੋ।
ਆਹ ਦੇਖ ਲਓ ਬਈ, ਮੈਨੂੰ ਲੱਗਦਾ ਘੱਟੋ ਘੱਟ 10 ਮੰਜਿਆਂ ਨੂੰ ਹਵਾ ਆਊਗੀ ਇਹਦੀ, ਜੇ ਇੱਥੇ ਡਾ ਲੱਗਿਆ ਹੋਵੇ।
50 ਫੁੱਟ ਜਾਊਗੀ ਜੀ।
50 ਫੁੱਟ ਚ?
15 ਮੰਜਿਆਂ ਨੂੰ।
ਅੱਛਾ।
ਆ ਜਾਓ ਅੰਦਰ, ਹੋਰ ਵੀ ਮਾਡਲ ਹੈਗੇ ਆਪਣੇ ਕੋਲ।
ਉਹ ਵੀ ਪਏ ਆ ਬਈ ਹਨਾ, ਅੱਗੇ ਵੀ ਆ ਜਾ, ਅੱਗੇ ਵੀ ਦਿਖਾ ਦੇਣੇ ਆ ਤੁਹਾਨੂੰ। ਆਹ ਸਾਰੇ ਕੂਲਰ ਜਿਹੜਾ ਮਰਜ਼ੀ ਲੈ ਜਾਈਏ ਜੀ ਇਹਨਾਂ ਚੋਂ?
ਜਿਹੜਾ ਮਰਜ਼ੀ ਜੀ।
ਆਹ ਕੂਲਰ ਜਿਹੜਾ ਮਰਜ਼ੀ ਇਹਨਾਂ ਦੇ ਵਿੱਚ ਬਾਈ ਪਸੰਦ ਕਰ ਲਾ, ਜਿਹੜਾ ਵੀ ਤੈਨੂੰ ਚੰਗਾ ਲੱਗਦਾ ਹੈਗਾ, ਉਹੀ ਕੂਲਰ ਤੈਨੂੰ ਦਵਾ ਦਿਆਂਗੇ। ਦੇਖ ਲਾ, ਅੱਗੇ ਪਿੱਛੇ ਹੀ ਪਏ ਆ ਇਹਦੇ ਕੂਲਰ, ਜਿੱਡਾ ਵੀ ਚਾਹੀਦਾ
ਹਨੀ ਪੈਡ, ਪਲਾਸਟਿਕ, ਫਾਈਬਰ, ਲੋਹੇ ਦਾ।
ਆਹ ਲੋਹੇ ਦਾ ਜੀ?
ਲੋਹੇ ਦਾ ਜੀ।
ਅੱਛਾ।
ਕ੍ਰੋਮ ਵਾਲੇ ਹੈਗੇ?
ਆਹ ਵੀ ਲੋਹੇ ਦਾ, ਆਹ ਹਾਂਜੀ, ਕ੍ਰੋਮ ਆ।
ਕ੍ਰੋਮ ਵਾਲੇ ਆ ਗਏ ਜੀ?
ਅੱਛਾ।
ਆਹ ਮੂਸਾ।
ਮੂਸਾ ਵੱਡਾ ਜੀ।
ਇਹ ਤਾਂ ਬਹੁਤ ਵੱਡਾ ਹਨਾ। ਇਹ ਪਲਾਸਟਿਕ ਹੈ?
ਫਾਈਬਰ।
ਫਾਈਬਰ ਦਾ।
ਉੱਤੇ ਛਾਲਾਂ ਮਾਰੀ ਜਾਓ ਭਾਵੇਂ, ਨਾ।
ਟੁੱਟਦਾ ਨਹੀਂ ਇਹ? ਅੱਛਾ, ਇਹ ਤਾਂ ਤਗੜੀ ਚੀਜ਼ ਆ ਨਾ ਫਿਰ। ਇਹ ਵੀ ਮੈਨੂੰ ਲੱਗਦਾ ਹਵਾ ਬਹੁਤ ਦਊ ਬਈ ਯਾਰ, ਆਹ ਵਾਲਾ ਵੀ ਹਨਾ।
ਮਿੰਨੀ ਮੂਸਾ।
ਅੱਛਾ, ਇਹ ਉਹ ਤੋਂ ਛੋਟਾ ਬਈ?
ਹਾਂਜੀ, ਆਹ ਫਾਈਬਰ 17 ਇੰਚੀ।
ਦੇਖ ਬਈ ਕਿਹੜਾ ਪਸੰਦ ਆਉਂਦਾ ਹੈਗਾ। ਹੁਣ ਤਾਂ ਜਿਹੜੀ ਚੀਜ਼ ਮਰਜ਼ੀ ਲੈ ਜਾ, ਭਲਾ ਫਰਿੱਜ ਵੀ ਮਿਲ ਜੂ ਤੈਨੂੰ, ਏਸੀ ਮਿਲ ਜਾਣਾ ਹੈਗਾ।
ਕਿਸ਼ਤਾਂ ਤੇ ਹੀ?
ਹਾਂ, ਕਿਸ਼ਤਾਂ ਤੇ ਨਜ਼ਾਰੇ ਲਈਂ ਬਸ।
ਹਾਂ।
ਹਾਂ, ਉਹ ਵੀ ਦੇਖ ਲੈ, ਇੱਕ ਉਹ ਵੱਡਾ ਸਾਰਾ ਕੂਲਰ ਉਹ ਆ ਗਿਆ ਵੈਸੇ ਹਨਾ। ਆਹ ਵੀ ਬੜਾ ਵੱਡਾ ਬਈ ਹਨਾ ਕੂਲਰ ਜਿਹਾ।
ਇਹ ਵੀ ਹਵਾ ਵਾਹਵਾ ਦਿੰਦਾ ਉਹ, ਕਿੰਨੀ ਦੂਰ ਤੱਕ ਜਾਂਦੀ ਇਹਦੀ ਹਵਾ?
ਬਹੁਤ ਹਵਾ ਦੇ, ਆਟੋ ਗ੍ਰਿਲ ਆ ਇਹਦੇ ਨਾਲ, ਪਲਾਸਟਿਕ ਦੀ ਸਾਰੀ ਗ੍ਰਿਲ ਆ।
ਅੱਛਾ।
220 ਲੀਟਰ ਦਾ ਕਪੈਸਿਟੀ ਹੈ ਇਹਦੀ।
ਅੱਛਾ, ਇਹ ਆਪੇ ਵਰਕ ਕਰੂਗੀ ਇਹ?
ਆਟੋ।
ਆਟੋ ਹਿੱਲੀ ਜਾਊਗੀ ਇੱਧਰ ਉੱਧਰ ਇੱਧਰ।
ਹਾਂਜੀ, Auto swing.
ਅੱਛਾ, ਤਾਂ ਆਹ ਦੇਖ ਲਓ ਹਨਾ।
ਹਾਈ ਬੌਂਡ ਕੰਪਨੀ ਦਾ ਬ੍ਰਾਂਡ ਆ।
ਅੱਛਾ, ਵਧੀਆ ਯਾਰ, ਆ ਵੀ ਕੂਲਰ ਤਾਂ ਹਨਾ ਬਈ,
2 ਸਾਲ ਦੀ
ਬਹੁਤ ਵਧੀਆ।
ਹਨਾ, 2 ਸਾਲਾਂ ਦੀ।
ਵਾਰੰਟੀ ਆ। Motor, pump, wire, switch, body.
ਆਹ ਲੋਟ ਆ ਬਈ, ਇਹੋ ਜਿਹਾ ਕੂਲਰ ਲੈ ਲਾ। ਜੇ ਏਸੀ ਲੈਣਾ ਤਾਂ ਏਸੀ ਪੈ ਜਾਂਦਾ ਹਨਾ, ਤੇ ਫਰਿੱਜਾਂ ਫਰੂਜਾਂ ਸਾਰੀਆਂ ਚੀਜ਼ਾਂ ਮਿਲ
ਠੀਕ ਹੈ ਜੀ।
ਲਓ, ਤੁਹਾਨੂੰ ਇੱਕ ਹੋਰ ਕੂਲਰ ਦਿਖਾਈਏ।
ਜਾਣਗੀਆਂ, ਜਿਹੜੀ ਚੀਜ਼ ਮਰਜ਼ੀ ਲੈ ਜਾਓ।
ਮੋਟਰ ਹੀ ਹੈ ਨਹੀਂ ਇਹਦੇ, ਫਰ ਹੀ ਹੈ ਨਹੀਂ।
ਫਰ ਹੈ ਨਹੀਂਗੇ, ਬਿਨਾਂ ਫਰ ਤੋਂ ਚੱਲੂ ਇਹ?
ਨਾ, ਬਿਨਾਂ ਫਰਾਂ ਤੋਂ ਚੱਲੂ ਇਹ।
ਹਵਾ ਕਿਵੇਂ ਆਊਗੀ ਜੀ?
ਹਵਾ ਦੇਖੋ, ਤੁਹਾਨੂੰ ਚਲਾ ਕੇ ਦਿਖਾ ਦਿੰਦੇ। ਦੇਖੋ, ਮੋਟਰ, ਪੰਪ, ਬਲੇਡ ਹੀ ਹੈ ਨਹੀਂ।
ਇਹ ਕੀ ਚੱਕਰ ਆ? ਉਹ ਕੀ ਹਿਸਾਬ ਕਿਤਾਬ ਜਿਹਾ ਇਹਦਾ? ਇਹ ਪੁੱਠਾ ਕਿ ਲੱਗਿਆ ਜਗਾੜ ਜਾਏ?
ਇਹ ਪੁੱਠੀ ਹਵਾ ਦਿੰਦਾ, ਠੰਡੀ ਹਵਾ ਦਿੰਦਾ ਅੰਦਰ।
ਪੁੱਠਾ ਹੈ, ਪੁੱਠਾ ਕੂਲਰ ਹੈ, ਹਵਾ ਠੰਡੀ ਦਊਗਾ, ਉਧਰ ਨੂੰ ਤਾਂ ਨਹੀਂ ਦਿੰਦਾ ਹਵਾ, ਇੱਧਰ ਨੂੰ ਦਊਗਾ।
ਹਾਂ, ਬਿਨਾਂ ਫਰਾਂ ਵਾਲਾ। ਐ ਨਹੀਂ ਕੋਈ ਦੰਦ ਆਕਾ ਉਂਗਲ ਦੇ ਲੂ ਜਾਂ ਕਦੀ ਚੁੰਨੀ ਫਸ ਜੂ, ਕੋਈ ਡਰ ਨਹੀਂ।
ਹਾਂ, ਆਹ ਵਧੀਆ ਹਨਾ, ਆਹ ਯਾਰ ਵਧੀਆ ਕੂਲਰ ਆ ਹਨਾ, ਭਲਾਂ ਦੇ ਹੱਥ ਪਾਈ ਰੱਖੋ ਉੱਥੋਂ ਤੱਕ, ਐ ਨਹੀਂ ਵੀ ਹੱਥ ਵਿੱਚ ਆ
ਇਹ ਤਾਂ ਬਹੁਤ ਵਧੀਆ ਚੀਜ਼ ਹੈ ਇਹਦਾ।
ਐ ਨਹੀਂ ਜਵਾਕ ਤੁਰਿਆ ਜਾਂਦਾ ਉਂਗਲ ਦੇ ਜੂ।
ਜਾਊਗਾ ਹਨਾ। ਹਾਂ, ਇਹ ਸਹੀ ਆ ਹਨਾ।
ਨਾਲੇ ਆਪ ਦੇਖੋ, ਪੱਲੇ ਲੌਕ ਵਾਲੇ ਆ, ਖੁੱਲਦੇ ਆ।
ਅੱਛਾ, ਇੱਥੋਂ ਖੋਲ੍ਹੇ ਜਾਂਦੇ ਆ
ਹਾਂ, ਚਾਰ ਪੱਲੇ ਆ ਇਹਦੇ ਵੀ। ਆਹ ਦੇਖ,
ਮਗਰ ਪੰਪ ਵੀ ਦੋ ਆ ਇਹਦੇ 'ਚ ਵੀ।
ਪੰਪ ਵੀ ਦੋ ਆ।
ਆ ਵੀ ਬਲਾ ਵੱਡਾ ਕੂਲਰ ਹੈ ਨਾ।
ਪਲਾਸਟਿਕ ਦਾ ਕੂਲਰ ਕੋਈ ਤੁਹਾਨੂੰ ਲੌਕ ਖੁੱਲਣ ਵਾਲਾ ਨਹੀਂ ਮਿਲਣਾ।
ਅੱਛਾ ਯਾਰ, ਆਹ ਵਧੀਆ ਹਨਾ, ਨਾ ਇਹ 'ਚ ਡਰ ਨਾ ਕੋਈ ਲੈਣਾ ਨਾ ਦੇਣਾ, ਨਾਲੇ ਨਾ ਕਰੰਟ ਆਵੇ ਇਹਦੇ 'ਚ। ਆਹ ਚੀਜ਼ਾਂ ਵਧੀਆ ਬਈ।
ਨਾ ਕਰੰਟ ਆਵੇ, ਨਾ ਇਹ ਗਲੇ, ਨਾ ਇਹਨੂੰ, ਨਾ ਇਹਦੇ 'ਚ ਹੱਥ ਆਵੇ, ਨਾ ਇਹਨੂੰ ਰੰਗ ਕਰਾਉਣ ਦੀ ਲੋੜ ਆ।
ਹਾਂ, ਨਾ ਇਹ 'ਚ ਹੱਥ ਆਵੇ। ਹਾਂ, ਇਹ ਵੀ ਵਧੀਆ, ਲੋਹੇ ਵਾਲੇ ਦਾ ਰੰਗ ਕਰਾਉਣਾ ਪੈਂਦਾ ਹਨਾ, ਹਰੇਕ ਸੀਜ਼ਨ ਪਰ ਲੈ ਕੇ ਬੁਰਸ਼ ਸਰਾਣੇ ਹੋ ਜਾਏ ਉਹਦੇ।
ਮੈਂ ਇਹਦੇ ਨਾਲ ਦੇ ਮੈਂ ਆਪਦੇ ਰਿਸ਼ਤੇਦਾਰਾਂ ਨੂੰ ਵੀ ਦਵਾ ਕੇ ਲੈ ਜਾਣੇ ਆ ਕੂਲਰ, ਸਾਰੇ ਲੈ ਜਾਣੇ, ਇਕੱਠੇ ਹੀ ਚੱਕ ਕੇ ਲੈ ਜਾਣੇ ਚਾਰ ਪੰਜ।
ਬਾਬਰ ਤੁਸੀਂ ਆਹ ਮਸ਼ੀਨ ਰੱਖ ਜਾਓ ਬਾਈ ਕੋਲੇ, ਪਸੰਦ ਕਰਕੇ ਇੱਕ ਲੈ ਜਾਓ ਜਿਹੜਾ ਮਰਜ਼ੀ।
ਮਸ਼ੀਨ ਆ ਤੁਹਾਡੇ ਘਰੇ, LED ਆ ਕੋਈ ਪੁਰਾਣੀ, ਕੋਈ ਫਰਿੱਜ ਆ, ਜੋ ਮਰਜ਼ੀ ਲਿਆਓ।
ਠੀਕ ਹੈ ਜੀ।
ਅੱਛਾ, ਉਹਦੇ ਬੱਟੇ ਜਿਹੜੀ ਚੀਜ਼ ਮਰਜ਼ੀ।
ਹਾਂ, ਮਸ਼ੀਨ ਵੱਟੇ ਚਾਹੇ ਕੂਲਰ ਲੈ ਜਾਓ, ਚਾਹੇ ਫਰਿੱਜ ਵੱਟੇ ਕੂਲਰ ਲੈ ਜਾਓ, ਚਾਹੇ ਵਾਸ਼ ਕੂਲਰ ਵੱਟੇ ਫਰਿੱਜ ਲੈ ਜਾਓ,
ਅੱਛਾ, ਐ ਨਹੀਂ ਹੈਗਾ ਵੀ ਕੂਲਰ ਬੱਟੇ ਕੂਲਰ ਹੀ ਮਿਲੂਗਾ ਜਾਂ ਫਰਿੱਜ ਬੱਟੇ ਫਰਿੱਜ।
ਵਾਸ਼ਿੰਗ ਮਸ਼ੀਨ ਲਿਆਓ, ਕੂਲਰ ਲੈ ਜਾਓ।
ਯਾਰ ਆਹ ਵਧੀਆ ਨਾ ਸਕੀਮ।
ਬਹੁਤ ਸਕੀਮ ਬਹੁਤ ਵਧੀਆ ਜੀ ਇਹਦਾ।
ਹੁਣ ਕੂਲਰ ਪਸੰਦ ਆ ਗਿਆ।
ਅਸੀਂ ਤਾਂ ਗਰਮੀ ਮਰੀ ਜਾਂਦੇ ਸੀ, ਹੁਣ ਕੂਲਰ ਲੈ ਕੇ ਜਾਵਾਂਗੇ ਅਸੀਂ ਤਾਂ ਇੱਥੋਂ।
ਅੱਛਾ, ਤੇ ਆਹ ਬਈ ਪਸੰਦ ਇਹਨਾਂ ਨੇ ਕੂਲਰ ਕਰ ਲਿਆ, ਤੇ ਆਹ ਤੁਹਾਨੂੰ ਮਿਲ ਜੂਗਾ। LCDਆਂ ਜਿਹੜੀ ਚੀਜ਼ ਬਾਈ ਕੋਲ ਬਥੇਰਾ ਸਮਾਨ ਪਿਆ ਹੈਗਾ, ਨਾਲੇ ਰੇਟ ਵੀ ਬਹੁਤ ਘੱਟ ਆ ਬਾਈ ਦੇ, ਜਾਂ ਵੀ ਸਾਰੀਆਂ ਪਈਆਂ ਇਹਨਾਂ ਕੋਲੇ, ਜਿਹੜੀ ਜਿਹੜੀ ਮਰਜ਼ੀ।
ਹਾਂਜੀ, ਲੋਇਡ ਕੰਪਨੀ ਦੀ ਫਰਿੱਜ ਹੈਗੀ ਆ ਜੀ, ਹਾਇਰ ਦੀ ਹੈਗੀ ਆ
ਹਾਂ, ਸਾਰੀਆਂ ਕੰਪਨੀ ਦੀਆਂ ਫਰਿੱਜਾਂ ਮਿਲਣਗੀਆਂ ਹਨਾ। ਤੇ ਬਈ ਇਹ ਫਿਰ ਮੰਨ ਲਓ ਹੋਰ ਵੀ ਕਿਸੇ ਨੇ ਲੈਣੀ ਹੁੰਦੀ ਹੈ ਕੋਈ ਚੀਜ਼ ਹਨਾ, ਐਵੇਂ ਕਿਉਂਕਿ ਹਰੇਕ ਨੂੰ ਹੁੰਦਾ ਬੰਦੇ ਨੂੰ ਯਾਰ ਆਪਣੇ, ਕਿਉਂਕਿ ਬਾਕੀ ਦੁਕਾਨਾਂ ਵਾਲੇ ਤਾਂ ਕੂਲਰ ਬੱਟੇ ਕੂਲਰ ਹੀ ਦਿੰਦੇ ਆ।
ਆਪਣੇ ਕੋਲ ਜੀ। ਪੁਰਾਣਾ ਸਮਾਨ ਲਿਆਓ, ਤੁਹਾਡੇ ਕੋਲੇ ਪੇਮੈਂਟ ਵੀ ਹੈ ਨਹੀਂ, ਇਹਨੂੰ ਫਾਈਨਾਂਸ ਵੀ ਕਰ ਦਿਆਂਗੇ।
ਅੱਛਾ,
ਬਾਕੀ ਪੈਸੇ ਕਿਸ਼ਤਾਂ 'ਚ, 5000 ਦਾ ਤੁਹਾਡਾ ਕੱਟਿਆ ਗਿਆ, ਬਾਕੀ ਪੇਮੈਂਟ ਕਿਸ਼ਤਾਂ 'ਚ।
ਪੁਰਾਣਾ ਲਿਆ ਕੇ ਕਿਸ਼ਤਾਂ ਦੇ ਦੇਣਗੇ ਬਈ, ਕਿਸ਼ਤਾਂ ਕਰ ਦੇਣਗੇ ਤੇਰੀਆਂ।
ਨਵਾਂ ਲੈ ਜਾਓ, ਬਾਕੀ ਪੈਸੇ ਕਿਸ਼ਤਾਂ 'ਚ।
ਅੱਛਾ, ਤੇ ਫਿਰ ਆ ਆਪਣੀ ਲੋਕੇਸ਼ਨ ਕੀ ਆ ਮਾਈ, ਹੋਰ ਵੀ ਕਿਸੇ ਨੇ ਜੇ ਲੈ ਕੇ ਆਉਣਾ ਤਾਂ ਦੁਕਾਨ ਕਿੱਥੇ ਜੀ ਆਪਣੀ?
ਮਿੰਨੀ ਸੈਕਟਰੀਏਟ ਰੋਡ, ਬੈਕ ਸਾਈਡ PRT ਦੀ ਵਰਕਸ਼ਾਪ, ਫਟੇਲਾ ਇੰਸਟਾਲਮੈਂਟ ਹਾਊਸ, 98552 17412।
ਅੱਛਾ, ਤੇ ਬਾਈ ਜੀ, ਜਿਨ੍ਹਾਂ ਨੇ ਵੀ ਕੋਈ ਵੀ ਸਮਾਨ ਲੈ ਕੇ ਜਾਣਾ ਨਾ ਪੁਰਾਣਾ, ਤੁਹਾਡੇ ਕੋਲੇ ਕਬਾੜ 'ਚ ਪਿਆ ਹੈ, ਇਹਨਾਂ ਕੋਲੇ ਲਿਆਓ, 5000 ਦਾ ਘਟਾਓ। ਤੇ ਬਾਕੀ ਜਿਹੜੀ ਵੀ ਚੀਜ਼ ਲੈ ਕੇ ਨੇ ਨਵੀਂ, ਤੁਸੀਂ ਆਸਾਨ ਕਿਸ਼ਤਾਂ ਤੇ ਇੱਥੋਂ ਲਿਜਾ ਸਕਦੇ ਹੋ, ਬਾਕੀ ਕਿਸ਼ਤਾਂ ਤੇ ਕਰ ਸਕਦੇ ਹੋ। ਜੇ ਤੁਹਾਡੇ ਕੋਲੇ ਕੋਈ ਪੁਰਾਣੀ ਚੀਜ਼ ਵੀ ਹੈ ਨਹੀਂ ਤਾਂ ਤੁਸੀਂ ਵੈਸੇ ਵੀ ਇੰਸਟਾਲਮੈਂਟ ਇੱਥੋਂ ਕਰਵਾ ਸਕਦੇ ਹੋ, ਕ੍ਰੈਡਿਟ ਕਾਰਡ ਤੇ, ਉਹਤੇ ਬਜਾਜ ਕਾਰਡ ਤੇ, ਹਨਾ?
ਬਜਾਜ card, credit card.
ਹਾਂ, ਉਹ ਤੇ ਤੁਹਾਡਾ ਹਾਂ, ਉਹਨਾਂ ਨੇ ਇਹ ਤੇ ਫਾਈਨਾਂਸ ਕਰਕੇ ਦੇ ਦੇਣਾ ਤੁਹਾਨੂੰ।
HDB।
ਤਾਂ ਇੱਕ ਵਾਰੀ ਵਿਜ਼ਿਟ ਕਰਿਓ ਦੁਕਾਨ ਦੇ ਉੱਤੇ, ਤੇ ਰੇਟ ਵੀ ਬਹੁਤ ਘੱਟ ਨੇ ਤੇ ਜਿਹੜੀ ਵੀ ਚੀਜ਼ ਚਾਹੀਦੀ ਹੈ ਇੱਥੋਂ ਬਹੁਤ ਘੱਟ ਰੇਟਾਂ 'ਚ ਮਿਲਣੀ ਹੈ। ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।